ਦੋਸਤੋ, ਇੱਕ ਵੀਰ ਨੇ ਰਿਕਾਰਡਿੰਗ ਭੇਜੀ ਹੈ ਮੈਨੂੰ, ਉਹ ਮੇਰੀਆਂ ਵੀਡੀਓ ਦੇਖ ਕੇ ਉਹਨੇ ਜ਼ਿੰਦਗੀ ਦੀ ਜੰਗ ਲੜ ਕੇ ਜ਼ਿੰਦਗੀ ਜਿੱਤੀ ਹੈ, ਕਿਉਂਕਿ ਕੁਛ ਕਾਰਨਾਂ ਕਰਕੇ ਸ਼ਰਾਬ ਬਹੁਤ ਜ਼ਿਆਦਾ ਪੀਂਦੇ ਸੀ ਵੀਰ। ਸੁਣੋ ਜਰਾ।
ਹੈ। ਜੇ ਤੁਹਾਨੂੰ ਠੀਕ ਲੱਗੇ ਨਾ, ਤੁਸੀਂ ਆ ਲਿਵਰ ਵਾਲੀ ਪ੍ਰੋਬਲਮ ਤੇ ਅਲਕੋਹਲ ਵਾਲੀ ਪ੍ਰੋਬਲਮ ਤੇ ਨਾ ਇੱਕ ਵੀਡੀਓ ਬਣਾਓ। ਲੋਕ ਜਾਗਰੂਕ ਨਹੀਂ ਹੈਗੇ ਕਿ ਲਿਵਰ ਕਿੱਡੀ ਤਗੜੀ ਆਰਗਨ ਹੈ, ਤੇ ਜੇ ਦਾਰੂ ਪੀ ਕੇ ਜਾਂ ਫੈਟੀ ਲੀਵਰ ਅਲਕੋਹਲਿਕ ਵਾਲਾ ਜਾਂ ਨੋਨ ਅਲਕੋਹਲਿਕ, ਜਿਹੜਾ ਦਾਰੂ ਵੀ ਨਹੀਂ ਪੀਂਦਾ, ਛੋਟੀ ਛੋਟੀ ਉਮਰਾਂ ਦੇ ਮੁੰਡੇ ਮੈਂ ਦੇਖਦਾ ਜਦੋਂ ਹਸਪਤਾਲ ਮੈਂ ਜਾਂਦਾ ਰਿਹਾ ਇੱਥੇ ਪਾਰਕ ਹਸਪੀਟਲ, ਛੱਬੀ ਸਾਲ ਦਾ ਮੁੰਡਾ ਸਿਰੋਸਿਸ ਕਰਾਈ ਫਿਰਦਾ ਹੈ, ਟਰਾਂਸਪਲਾਂਟ ਦੱਸਤਾ, ਖਰਚਾ ਕਿੰਨਾ ਹੈ?
ਲੈ।
ਵੀਹ ਲੱਖ ਰੁਪਇਆ, ਪੱਚੀ ਲੱਖ ਰੁਪਇਆ ਤਾਂ ਕਹਿੰਦੇ ਪੀਜੀਆਈ ਦੇ ਵਿੱਚ ਹੁੰਦਾ ਟਰਾਂਸਪਲਾਂਟ, ਉਹ ਵੀ ਜੇ ਡੋਨਰ ਮਿਲ ਗਿਆ ਤੁਹਾਨੂੰ। ਤੇ ਦੂਜੀ ਗੱਲ, ਇੱਕ ਤੁਹਾਡੇ ਗਰੁੱਪ ਚੋਂ ਹੀ ਆ ਫੇਸਬੁੱਕ ਵਾਲੇ ਤੋਂ ਨਾ ਇੱਕ ਬਾਈ ਦਾ ਕਮੈਂਟ ਪੜ੍ਹ ਕੇ ਮੈਂ ਉਹਦਾ ਨੰਬਰ ਲੈ ਕੇ ਉਹਦੇ ਨਾਲ ਸੰਪਰਕ ਕੀਤਾ ਸੀਗਾ। ਮਾਨਸੇ ਦਾ ਮੁੰਡਾ ਹੈ ਤੇ ਉਹਦਾ ਲਿਵਰ ਟਰਾਂਸਪਲਾਂਟ ਹੋਇਆ ਸੀ। ਪੀਜੀਆਈ ਤੋਂ ਇੱਕ ਦੋ ਵਾਰ ਉਹ ਗਿਆ, ਉੱਥੇ ਗੱਲ ਨਹੀਂ ਬਣੀ, ਕਹਿੰਦਾ ਆਪਰੇਸ਼ਨ ਥੀਏਟਰ ਤੱਕ ਤੋਂ ਵੀ ਕੋਈ ਕਿਸੇ ਕਾਰਨ ਕਰਕੇ ਆਪਰੇਸ਼ਨ ਨਹੀਂ ਹੋਇਆ। ਗੁੜਗਾਉਂ ਵੇਦਾਂਤਾ ਤੋਂ ਕਰਾਇਆ ਉਹਨੇ, ਨੱਬੇ ਲੱਖ ਰੁਪਈਆ ਤਕਰੀਬਨ ਉਹਦਾ ਲੱਗਿਆ। ਤੇ ਕਹਿਣ ਦਾ ਮਤਲਬ ਜਿਵੇਂ ਆਪਾਂ ਮੇਰੀ ਐਗਜ਼ਾਮਪਲ ਦੇ ਦੇਣਾ, ਚਾਹੇ ਕੁਛ ਵੀ ਇੱਕ ਯੂਥ ਦੀ ਐਗਜ਼ਾਮਪਲ ਦੇ ਦੇਣਾ, ਨਾਮ ਲਏ ਬਿਨਾਂ ਮੇਰਾ, ਇੱਕ ਛੋਟੇ ਜਿਹੇ ਸਟ੍ਰੈਸਾਂ ਨੂੰ ਲੈ ਕੇ, ਜਿਵੇਂ ਮੈਂ ਕਹਿ ਰਿਹਾ ਵੂਮਨ ਸੈੱਲ ਹੈ, ਥਾਣਿਆਂ ਦਾ ਹੈ ਜਾਂ ਕੁਛ ਵੀ ਹੈ, ਬਹੁਤ ਵੱਡੇ ਵੱਡੇ ਸਾਡੇ ਬਜ਼ੁਰਗਾਂ ਨੇ ਆਪਣੇ ਉੱਤੋਂ ਇਹ ਚੀਜ਼ਾਂ ਉਹ ਗੁਜ਼ਾਰਤੀਆਂ, ਪਰ ਇਹਦਾ ਕੋਈ ਇਹ ਬਹਾਨਾ ਨਹੀਂ ਲਾਇਆ ਜੀ ਸਟ੍ਰੈਸ ਹੈ, ਡਿਪਰੈਸ਼ਨ ਹੈ ਤੇ ਪੈਗ ਲਾ ਲਓ। ਉਹ ਦੋ ਪੈਗ ਚਾਰ ਪੈਗ ਲਾਉਂਦੇ ਕਦੋਂ ਅੱਧੀ ਬੋਤਲ, ਬੋਤਲ ਡੇਢ ਡੇਢ ਬੋਤਲ ਸਾਰਾ ਸਾਰਾ ਦਿਨ ਪੀ ਵੀ ਜਾਣੀ ਹੈ, ਪਤਾ ਨਹੀਂ ਲੱਗਦਾ, ਤੇ ਲਿਵਰ ਮਤਲਬ ਆਹ ਹਾਲ ਹੋ ਜਾਂਦਾ। ਮੈਂ ਛੱਬੀ ਛੱਬੀ ਸਤਾਈ ਸਤਾਈ ਸਾਲ ਦੇ ਮੁੰਡੇ ਦੇਖੇ ਲਿਵਰ ਸਿਰੋਸਿਸ ਦੀ ਸਟੇਜ ਚੱਕੀ ਫਿਰਦੇ ਹੁੰਦੇ ਨੇ, ਰੰਗ ਕਾਲੇ ਪੈ ਗਏ ਆਪਣਾ, ਤੇ ਟਰਾਂਸਪਲਾਂਟ ਦੱਸਤਾ ਡਾਕਟਰਾਂ ਨੇ, ਸਾਲ ਡੇਢ ਹੁੰਦਾ, ਮਰ ਜਾਂਦੇ ਨੇ ਮੁੰਡੇ। ਮੇਰੀ ਉਹ ਮਾਨਸੇ ਵਾਲੇ ਮੁੰਡੇ ਨਾਲ ਬੜੀ ਵਾਰ ਗੱਲ ਹੋਈ ਹੈ, ਉਹਨੇ ਮੈਨੂੰ ਬਹੁਤ ਸਮਝਾਇਆ ਸੀਗਾ ਜਦੋਂ ਵੀ ਦਾਰੂ ਛੱਡ ਦੋ ਤੁਹਾਡੇ ਲਈ ਇਹ ਹੋ ਗਈ, ਆਪਾਂ ਚਲੋ ਛੱਡਤੀ, ਠੀਕ ਹੈ ਜੀ। ਪਰ ਮੈਂ ਤੁਹਾਨੂੰ ਤਾਂ ਕਹਿ ਰਿਹਾ, ਲੋਕ ਤੁਹਾਡੀ ਗੱਲ ਸੁਣਦੇ ਨੇ, ਜਦੋਂ ਤੁਸੀਂ ਬੋਲਦੇ ਬੜੀ ਪੋਜ਼ੀਟਿਵਿਟੀ ਆਉਂਦੀ ਹੈ, ਤੇ ਲੋਕ ਹਜੇ ਇਸ ਚੀਜ਼ ਤੋਂ ਅਵੇਅਰ ਨਹੀਂ ਹੈਗੇ ਕਿ ਲਿਵਰ ਦੇ ਨੁਕਸਾਨ ਨਾਲ ਹਾਰਟ ਦੀ ਪ੍ਰੋਬਲਮ, ਕਿਡਨੀਆਂ ਦੀ ਪ੍ਰੋਬਲਮ ਕੀ ਕੀ ਆਉਂਦੀ ਹੈ। ਇਹ ਤਾਂ ਰਾਹ ਪਿਆ ਜਾਣੇ ਵਾਹ ਪਿਆ ਜਾਣੇ, ਮੈਨੂੰ ਵੀ ਨਹੀਂ ਪਤਾ। ਹਾਂ, ਇਹ ਸੁਣਦੇ ਹੁੰਦੇ ਸੀ ਵੀ ਦਾਰੂ ਜ਼ਿਆਦਾ ਪੀਂਦੇ ਆ ਤੇ ਲਿਵਰ ਖਰਾਬ ਹੁੰਦਾ। ਉਹ ਅਸੀਂ ਐਂ ਦੇਖਦੇ ਸੀ। ਹੁਣ ਮੇਰਾ ਇੱਕ ਤਾਇਆ ਸੀ, ਉਹਨੇ ਪੈਂਤੀ ਛੱਤੀ ਸਾਲ ਦਾਰੂ ਰੋਜ਼ ਪੀਤੀ ਹੈ। ਹੁਣ ਉਹਦੇ ਲੀਵਰ ਉਹਦਾ ਸੀਗਾ ਪੈਂਤੀ ਛੱਤੀ ਸਾਲ ਲੀਵਰ ਦੇ ਬਾਅਦ ਮਰਿਆ। ਮੈਨੂੰ ਤਾਂ ਐਂ ਲੱਗਿਆ ਦੋ ਚਾਰ ਸਾਲਾਂ ਪੀ ਰਿਹਾ ਤਾਂ ਕੁਛ ਵੀ ਨਹੀਂ ਹੋ ਰਿਹਾ ਮੈਨੂੰ, ਜਦ ਕਿ ਹੋ ਰਿਹਾ। ਐਂ ਉਹ ਸੀਗੇ ਮਾਨਸੇ ਵਾਲਾ ਜਿਹੜਾ ਮੁੰਡਾ, ਕਹਿੰਦਾ ਆਪਾਂ ਕੋਈ ਜ਼ਿਆਦਾ ਪੀਤੀ ਨਹੀਂ, ਰਾਤ ਨੂੰ ਕਹਿੰਦਾ ਪਊਆ ਲਾ ਲੈਣਾ, ਕੁਛ ਲਾ ਲੈਣਾ, ਅੱਠ ਦਸ ਸਾਲ ਪੀਤੀ ਆ, ਉਹਦਾ ਲਿਵਰ ਖਰਾਬ ਹੋ ਗਿਆ। ਇੱਕ ਮਾਡਰਨ ਜਿਹੜੀ ਸੁਸਾਇਟੀ ਹੋ ਗਈ, ਮੈਨੂੰ ਲੱਗਦਾ ਗਲੋਰੀਫਾਈ ਜਿਹਾ ਕਰਤਾ। ਤੁਸੀਂ ਪਲੀਜ਼ ਜੇ ਤੁਹਾਨੂੰ ਠੀਕ ਲੱਗੇ ਨਾ ਮੇਰੀ ਗੱਲ, ਤੁਸੀਂ ਇੱਕ ਵੀਡੀਓ ਜ਼ਰੂਰ ਬਣਾਓ, ਲੋਕਾਂ ਨੂੰ ਸਮਝਾਓ non alcoholic fatty liver, alcoholic fatty liver, ਬਾਹਰ ਦੇ ਗੰਦਮੰਦ ਖਾਣੇ ਕੀ ਨੇ, ਉਹਨਾਂ ਨਾਲ ਕਿਵੇਂ ਹੋ ਰਿਹਾ, ਪ੍ਰੋਸੈਸਡ ਫੂਡ ਨਾਲ ਕਿਵੇਂ ਹੋ ਰਿਹਾ, ਥੋੜ੍ਹਾ ਜਿਹਾ ਚਾਨਣ ਪਾਓ। ਤੁਹਾਡੀ ਲੋਕ ਗੱਲ ਸੁਣਦੇ ਨੇ, ਦਿਲ ਨੂੰ ਲੱਗਦੀ ਹੈ।
ਧੰਨਵਾਦ ਜੀ ਤੁਹਾਡਾ।
ਬਾਈ ਜੀ, ਪੁਰਾਣੀਆਂ ਦਾਰੂਆਂ ਵਧੀਆ ਹੁੰਦੀਆਂ ਸੀ, ਦਾਰੂਆਂ ਨੁਕਸਾਨ ਘੱਟ ਕਰਦੀਆਂ ਸੀ, ਲੋਕ ਕੰਮ ਕਰਦੇ ਸੀ। ਅੱਜ ਕੱਲ੍ਹ ਸ਼ਰਾਬਾਂ 'ਚ ਐਂਥੋਲ ਇੰਨਾ ਜ਼ਿਆਦਾ ਹੈ, ਛੱਡ ਦਿਓ ਇਹਨੂੰ, ਵਧੀਆ ਰਹੋਗੇ।